ਜਿੱਥੇ ਸਾਡੇ ਦੇਸ਼ ਦਾ ਫਲੈਗ ਝੂਲਦਾ ਹੋਵੇ, ਇਹ ਆਣ ਕੇ ਕਿਤੇ ਨਾ ਕਿਤੇ ਸ਼ਰਾਰਤ ਕਰਨੀ ਔਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ ਨੂੰ ਬਦਨਾਮ ਕਰਨਾ, ਉਹ ਵੀ ਪੱਗਾਂ ਬੰਨ੍ਹ ਕੇ, ਔਰ ਬਹੁਤ ਦੁੱਖ ਲੱਗਿਆ ਉਸ ਵੇਲੇ। ਇੱਥੇ ਗੇਅ ਪਰੇਡ ਕਰਨ ਲੱਗੇ ਸੀਗੇ ਤੇ ਉੱਥੇ ਸਾਡੇ ਸ਼ਹਿਰ ਦਾ ਜਲੂਸ ਕੱਢ ਦੇਣਾ ਸੀ। ਸੋਸ਼ਲ ਮੀਡੀਆ ਤੇ ਵੇਖਦੇ ਆ, ਪਰਿਵਾਰ ਦੇ ਵਿੱਚ ਬੈਠੇ ਹੋਈਏ ਤੇ ਉਹ ਇਹੋ ਜਿਹੀਆਂ ਹਰਕਤਾਂ ਕਰਦੇ, ਉਹ ਵੀਡੀਓ ਜਦੋਂ ਵੇਖਦੇ ਆ ਨਾ ਲੋਕੀ, ਤੇ ਕਿਤੇ ਨਾ ਕਿਤੇ ਉਹ ਫੋਨ ਬੰਦ ਕਰ ਲੈਂਦੇ ਆ, ਉਹ ਬੱਚਿਆਂ ਤੇ ਮਾੜਾ ਅਸਰ ਪੈਂਦਾ। ਬਿਲਕੁਲ ਨਹੀਂ ਦਿੰਦਾ ਜੀ, ਬਿਲਕੁਲ ਨਹੀਂ। ਜੇ ਅਮਰੀਕਾ ਵਰਗਾ ਦੇਸ਼ ਜਿਹੜਾ ਸੁਪਰ ਪਾਵਰਫੁੱਲ ਆ, ਉਹ ਨਹੀਂ ਦਿੰਦਾ, ਤੇ ਫਿਰ ਸਾਡੇ ਇੱਥੇ ਕਿੱਥੇ ਇਜਾਜ਼ਤ? ਕੋਈ ਬੱਚਾ ਚਾਹੁੰਦਾ, ਮਤਲਬ ਕੋਈ ਪਰਿਵਾਰ ਦਾ ਜੀਵ ਚਾਹੁੰਦਾ ਹੋਊਗਾ ਵੀ ਮੇਰਾ ਬੱਚਾ ਟੈਂਪੂ ਬਣ ਜਾਏ ਤੇ ਉਹਨੂੰ ਇਹੋ ਜਿਹੀਆਂ ਹਰਕਤਾਂ ਕਰਨੀਆਂ ਪੈਣ ਜਾ ਕੇ ਜਿਹੜੀਆਂ ਸਮਾਜ ਐਕਸੈਪਟ ਨਹੀਂ ਕਰਦਾ।
ਅੱਜ ਅਸੀਂ ਇੱਕ ਖਾਸ ਜਗ੍ਹਾ ਤੇ ਪਹੁੰਚੇ ਹਾਂ। ਖਾਸ ਇਸ ਕਰਕੇ ਹੈ ਕਿ ਇਸ ਜਗ੍ਹਾ ਤੋਂ ਕੁਝ ਸਮੇਂ ਪਹਿਲੇ ਐਲਾਨ ਹੋਇਆ ਸੀ ਕਿ ਇੱਥੇ ਗੇ ਪਰੇਡ ਕੱਢੀ ਜਾਏਗੀ, ਪਰ ਉਸ ਗੇ ਪਰੇਡ ਦਾ ਵਿਰੋਧ ਕੀਤਾ ਗਿਆ। ਤਾਂ ਉੱਥੇ ਜਨਰਲ ਹਰਬਖਸ਼ ਸਿੰਘ ਹਨਾਂ ਦੀ ਯਾਦ ਦੇ ਵਿੱਚ ਵਾਤਾਵਰਣ ਦਿਵਸ ਮਨਾਇਆ ਜਾ ਰਿਹਾ ਹੈ। ਤਾਂ ਇਸ ਦਾ ਆਯੋਜਨ ਉਹ ਸ਼ਖਸ ਵੱਲੋਂ ਕੀਤਾ ਜਾ ਰਿਹਾ ਜਿਸ ਦੇ ਮਨ ਦੇ ਵਿੱਚ ਇੱਕ ਪੀੜਾ ਉੱਠੀ ਕਿ ਪੰਜਾਬ ਸੂਰਵੀਰਾਂ ਦੀ ਧਰਤੀ ਹੈ, ਸ੍ਰੀ ਅੰਮ੍ਰਿਤਸਰ ਸਾਹਿਬ ਉਹ ਧਰਤੀ ਹੈ ਜਿੱਥੇ ਕਿ ਗੁਰੂ ਸਾਹਿਬ ਦਾ ਵਾਸ ਹੈ, ਤਾਂ ਉੱਥੇ ਜਿਹੜਾ ਹੈ ਇਸ ਤਰ੍ਹਾਂ ਦੇ ਆਯੋਜਨ ਨਹੀਂ ਹੋਣੇ ਚਾਹੀਦੇ। ਹਰਬਖਸ਼ ਸਿੰਘ ਵਕਨ ਦੇ ਜਿਹੜੇ ਸਾਡੇ ਯੋਧੇ ਨੇ, ਉਹਨਾਂ ਨੂੰ ਯਾਦ ਕਰਨਾ ਚਾਹੀਦਾ। ਤਾਂ ਸਾਡੇ ਨਾਲ ਸੋਨੂ ਜੰਡਿਆਲਾ ਜੀ ਮੌਜੂਦ ਨੇ। ਭਾਈ ਸਾਹਿਬ, ਕਿਵੇਂ ਮਨ ਚ ਆਇਆ? ਇੰਨੇ ਸਾਲ ਹੋ ਗਏ ਤੁਹਾਨੂੰ ਵੀ ਸ਼ਹਿਰ 'ਚ ਰਹਿੰਦੇ ਆ, ਅਸੀਂ ਵੀ ਸ਼ਹਿਰ 'ਚ ਰਹਿੰਦੇ ਆ, ਅੱਜ ਤੱਕਨ ਕਦੀ ਇਸ ਦਿਨ ਦੇ ਉੱਤੇ ਨਹੀਂ ਸੀ ਹੋਇਆ, ਇਸ ਵਾਰ ਕੀ ਖਾਸ ਰਿਹਾ?
ਸਭ ਤੋਂ ਪਹਿਲਾਂ ਭਾਜੀ ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਦਰਦ ਇਹ ਸੀਗਾ ਵੀ ਜਨਰਲ ਸਾਹਿਬ ਦੇ ਮਾਝਾ ਸਾਰਾ ਉਹਨਾਂ ਦੀ ਦੇਣ ਆ ਜਨਰਲ ਸਾਹਿਬ ਦੀ।
ਬਿਲਕੁਲ।
ਔਰ ਇਹ ਗੁਰੂ ਨਗਰੀ ਦੇ ਵਿੱਚ ਬਾਬਾ ਸੁੱਖਾ ਸਿੰਘ, ਮਹਿਤਾਬ ਸਿੰਘ, ਬਾਬਾ ਦੀਪ ਸਿੰਘ ਵਰਗੇ ਯੋਧਿਆਂ ਦਾ ਜਿੱਥੇ ਖੂਨ ਡੁੱਲਿਆ ਹੋਵੇ, ਜਿੱਥੇ ਜੱਲਿਆਂ ਵਾਲੇ ਬਾਗ ਦੇ ਸ਼ਹੀਦਾਂ ਦੀ ਯਾਦਗਾਰ ਬਣੀ ਹੋਵੇ, ਇਹੋ ਜਿਹੀ ਜਗ੍ਹਾ ਚੁਣਨੀ ਔਰ ਜਿੱਥੇ ਸਾਡੇ ਦੇਸ਼ ਦਾ ਫਲੈਗ ਝੂਲਦਾ ਹੋਵੇ, ਇਹ ਆਣ ਕੇ ਕਿਤੇ ਨਾ ਕਿਤੇ ਸ਼ਰਾਰਤ ਕਰਨੀ ਔਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ ਨੂੰ ਬਦਨਾਮ ਕਰਨਾ, ਉਹ ਵੀ ਪੱਗਾਂ ਬੰਨ੍ਹ ਕੇ, ਔਰ ਬਹੁਤ ਦੁੱਖ ਲੱਗਿਆ ਉਸ ਵੇਲੇ। ਫਿਰ ਅਸੀਂ ਇੱਥੇ ਗੇ ਪਰੇਡ ਕਰਨ ਲੱਗੇ ਸੀਗੇ ਤੇ ਉੱਥੇ ਸਾਡੇ ਸ਼ਹਿਰ ਦਾ ਜਲੂਸ ਕੱਢ ਦੇਣਾ ਸੀ।
ਉੱਥੇ ਕੀ ਹੋਣ ਜਾ ਰਿਹਾ ਸੀ ਇੱਥੇ?
ਅੱਜ ਦੇ ਦਿਨ ਇੱਥੇ ਜਿਹੜੇ ਬਹੁਤ ਜ਼ਿਆਦਾ ਦੰਗੇ ਹੋ ਜਾਣੇ ਸੀ, ਕਿਉਂਕਿ ਜਿੰਨੀ ਮਰਜ਼ੀ ਫੋਰਸ ਲਾ ਦਿੰਦੇ, ਪਰ ਦੰਗੇ ਇੱਥੇ ਹੋਣੇ ਹੀ ਕਿਉਂ? ਕਿਉਂਕਿ ਲੋਕ ਇੱਥੋਂ ਦੇ ਜਿਹੜੇ ਆ, ਉਹ ਗੁਰੂ ਤੇ ਬਹੁਤ ਭਰੋਸਾ ਰੱਖਦੇ ਔਰ ਕਿਤੇ ਨਾ ਕਿਤੇ ਰੋਸ ਬਹੁਤ ਉੱਠਿਆ ਸੀ। ਫਿਰ ਅਸੀਂ ਇਹ ਸਾਰਾ ਜਿਹੜਾ ਵੇਖਿਆ ਮਾਹੌਲ ਕਿੱਦਾਂ ਦਾ ਇੱਥੇ ਆਣ ਕੇ, ਔਰ ਅਸੀਂ ਸਿੱਖ ਕੌਮ ਦੇ ਮਹਾਨ ਯੋਧੇ ਜਰਨੈਲ ਜਨਰਲ ਹਰਬਖਸ਼ ਸਿੰਘ ਜੀ, ਉਹਨਾਂ ਦੀ ਯਾਦ 'ਚ ਜਿਹੜਾ ਸਮਾਗਮ ਰੱਖਿਆ ਵਾਤਾਵਰਣ ਦਿਵਸ, ਔਰ ਬੜਾ ਪ੍ਰਾਊਡ ਹੋਇਆ ਕਿਉਂਕਿ ਬਹੁਤ ਵੱਡਾ, ਜੇ ਕਿਤੇ ਜਦੋਂ ਸ਼ੇਰੇ ਪੰਜਾਬ ਦੇ ਇਤਿਹਾਸ ਗੱਲ ਕਰੀਏ ਤੇ ਉਹਨਾਂ ਦੇ ਬਾਅਦ ਜੇ ਕੋਈ ਇਤਿਹਾਸ ਵੱਡਾ ਆਉਂਦਾ ਤੇ ਇੱਕੋ ਇੱਕ ਆ, ਉਹ ਜਨਰਲ ਹਰਬਖਸ਼ ਸਿੰਘ। ਕਿਉਂਕਿ ਜੇ ਜਨਰਲ ਹਰਬਖਸ਼ ਸਿੰਘ ਨਾ ਹੁੰਦੇ ਤੇ ਅੱਜ ਪੰਜਾਬ ਦਾ ਜਿਹੜਾ ਆ ਹਿੱਸਾ ਇੱਥੇ ਵੀਜ਼ਾ ਲੈ ਕੇ ਆਉਣਾ ਪੈਣਾ ਸੀ, ਇਹ ਪਾਕਿਸਤਾਨ 'ਚ ਹੋਣਾ ਸੀ। ਔਰ ਐਸੇ ਯੋਧੇ ਜਰਨੈਲ ਦਾ ਜਿਹੜਾ ਦਿਨ ਮਨਾ ਕੇ ਸਾਨੂੰ ਬੜਾ ਖੁਸ਼ੀ ਤੇ ਜਿੱਥੇ ਹੋਈ, ਮਨ ਨੂੰ ਸੰਤੁਸ਼ਟੀ ਵੀ ਹੋਈ ਵੀ ਚੰਗਾ ਕੰਮ ਕੀਤਾ ਵਾ।
ਪਰ ਸਰ, ਕਾਰਨ ਕੀ ਹੈ ਕਿ ਜਿਸ ਤਰੀਕੇ ਨਾਲ ਤੁਹਾਡੇ ਮਨ ਦੇ ਵਿੱਚ ਤੁਸੀਂ ਇੱਕ ਹਲੂਣਾ ਦਿੱਤਾ ਲੋਕਾਂ ਨੂੰ ਕਿ ਆਪਾਂ ਇਹ ਦਿਨ ਮਨਾਉਣਾ ਹੈ, ਦੂਜੇ ਪਾਸੇ ਉਹ ਨੌਜਵਾਨ ਪੀੜ੍ਹੀ ਹੈ ਜਿਹੜੀ ਕਿ LGBTQ ਵਾਲੇ ਪਾਸੇ ਤੁਰ ਰਹੀ ਸੀ, ਉਹਨਾਂ ਬਾਰੇ ਕੀ ਕਹੋਗੇ?
ਉਹ ਦੇਖੋ, ਉਹ ਗਲਤ ਕੰਮ ਜਿਹੜਾ ਹੋਣ ਡਿਆ, ਜਿਹੜੇ ਆਪਾਂ ਅੱਜ ਕਿਤੇ ਸੋਸ਼ਲ ਮੀਡੀਆ ਤੇ ਵੇਖਦੇ ਆ, ਪਰਿਵਾਰ ਦੇ ਵਿੱਚ ਬੈਠੇ ਹੋਈਏ ਤੇ ਉਹ ਇਹੋ ਜਿਹੀਆਂ ਹਰਕਤਾਂ ਕਰਦੇ, ਉਹ ਵੀਡੀਓ ਜਦੋਂ ਵੇਖਦੇ ਆ ਨਾ ਲੋਕੀ, ਤੇ ਕਿਤੇ ਨਾ ਕਿਤੇ ਉਹ ਫੋਨ ਬੰਦ ਕਰ ਲੈਂਦੇ ਆ। ਉਹ ਬੱਚਿਆਂ ਤੇ ਮਾੜਾ ਅਸਰ ਪੈਂਦਾ। ਉਹ ਬਹੁਤ ਗੰਦੇ ਗੰਦੀਆਂ ਗੱਲਾਂ ਕਰਦੇ ਵਿੱਚ ਵੀਡੀਓ ਤੇ। ਸੋਸ਼ਲ ਮੀਡੀਆ ਤੇ ਇੰਨਾ ਕੁ ਜ਼ਿਆਦਾ ਮਾਹੌਲ ਖਰਾਬ ਕਰਤਾ, ਸਿੱਖ ਕਮਿਊਨਿਟੀ ਨੂੰ ਟਾਰਗੇਟ ਕੀਤਾ ਗਿਆ। ਵੇਖੋ ਕਿੱਦਾਂ ਉਹਨਾਂ ਵੱਲੋਂ ਉਹ ਜਿਹੜੇ ਮਤਲਬ ਕੋਈ ਟੈਂਪੂ ਕਹਿੰਦਾ, ਕੋਈ ਸਟੂਲੇ ਕਹਿੰਦਾ, ਉਹਨਾਂ ਦਾੜ੍ਹੀਆਂ ਰੱਖ ਕੇ, ਪੱਗਾਂ ਬੰਨ੍ਹ ਕੇ, ਸਾਡਾ ਭੇਸ ਬਣਾ ਕੇ ਉਹਨਾਂ ਨੇ ਵੇਖੋ ਕਿਸ ਹਿਸਾਬ ਨਾਲ ਹਰਕਤਾਂ ਕਰਨ ਡਿਆ ਔਰ ਐਸਾ ਵਿਵਾਦ ਪੈਦਾ ਕਰਤਾ ਪੰਜਾਬ ਦੀ ਧਰਤੀ ਤੇ, ਤੇ ਉਹ ਚੁਣੀ ਜਾਣ ਬੁੱਝ ਕੇ ਅੰਮ੍ਰਿਤਸਰ ਦੀ ਧਰਤੀ ਵੀ ਇੱਥੇ ਮਾਹੌਲ ਖਰਾਬ ਕੀਤਾ ਜਾਵੇ, ਸ਼ਰਾਰਤ ਕੀਤੀ ਜਾਵੇ। ਔਰ ਜਦੋਂ ਇਹਨਾਂ ਦਾ ਗਰੁੱਪ ਇੱਕ ਬਣਾਇਆ ਸੀ, ਜਿਨ੍ਹਾਂ ਨੇ ਇਹ ਪ੍ਰੈਜ਼ੈਂਟ ਕੀਤਾ ਸੀ ਪ੍ਰੋਗਰਾਮ, ਉਹਨਾਂ ਦੇ ਗਰੁੱਪ 'ਚ ਜਦੋਂ ਅਸੀਂ ਐਡ ਹੋਏ ਤੇ ਬਾਹਰ ਦੇ ਨੰਬਰ ਸਾਰੇ ਬਾਹਰ ਦੇ, ਸਾਊਦੀ ਦੇ, ਅਮਰੀਕਾ ਦੇ, ਕੈਨੇਡਾ ਦੇ, ਔਰ ਕਿਤੇ ਨਾ ਕਿਤੇ ਜਿਹੜੀ ਸ਼ਰਾਰਤ ਆ ਇਹ ਜਿਹੜੀ ਜਾਣ ਬੁੱਝ ਕੇ ਕੀਤੀ ਜਾ ਰਹੀ ਸੀ ਔਰ ਇਹਨਾਂ ਦੇ ਮਗਰ ਪਲਾਨ ਕੀਤਾ ਜਾ ਰਿਹਾ। ਇਹਨਾਂ ਕੋਲ ਵਕੀਲ ਹੈ ਟੌਪ ਟੌਪ ਦੇ, ਹਰ ਚੀਜ਼ ਇਹਨਾਂ ਦੇ ਕੋਲ ਆ। ਔਰ ਅੱਜ ਇੱਥੇ ਨਾ ਇਹ ਕੰਮ ਕਰਦੇ ਤੇ ਅੱਜ ਇੱਥੇ ਖੂਨ ਡੁੱਲ੍ਹਿਆ ਹੋਣਾ ਸੀ, ਭਾਵੇਂ ਜਿੰਨੀ ਮਰਜ਼ੀ ਇੱਥੇ ਫੋਰਸ ਲਾ ਦਿੰਦੇ, ਜੋ ਮਰਜ਼ੀ। ਇੱਥੇ ਜਿਹੜੇ ਜਿਸ ਹਿਸਾਬ ਨਾਲ ਜਥੇਬੰਦੀਆਂ 'ਚ ਗੁੱਸਾ ਸੀ ਔਰ ਲੜਾਈ ਦਾ ਮਾਹੌਲ ਪੂਰਾ ਬਣ ਗਿਆ ਸੀ।
ਅੱਛਾ, ਕੀ ਸਮਝਦੇ ਹੋ ਸਾਡਾ ਸਮਾਜ ਇਸ ਤਰ੍ਹਾਂ ਦੇ LGBTQ ਨੂੰ ਇਜਾਜ਼ਤ ਦਿੰਦਾ?
ਬਿਲਕੁਲ ਨਹੀਂ ਦਿੰਦਾ ਜੀ, ਬਿਲਕੁਲ ਨਹੀਂ। ਜੇ ਅਮਰੀਕਾ ਵਰਗਾ ਦੇਸ਼ ਜਿਹੜਾ ਸੁਪਰ ਪਾਵਰਫੁੱਲ ਆ, ਉਹ ਨਹੀਂ ਦਿੰਦਾ ਤੇ ਫਿਰ ਸਾਡੇ ਇੱਥੇ ਕਿੱਥੇ ਇਜਾਜ਼ਤ? ਕੋਈ ਬੱਚਾ ਚਾਹੁੰਦਾ, ਮਤਲਬ ਕੋਈ ਪਰਿਵਾਰ ਦਾ ਜੀਅ ਚਾਹੁੰਦਾ ਹੋਊਗਾ ਵੀ ਮੇਰਾ ਬੱਚਾ ਟੈਂਪੂ ਬਣ ਜਾਏ ਤੇ ਉਹਨੂੰ ਇਹੋ ਜਿਹੀਆਂ ਹਰਕਤਾਂ ਕਰਨੀਆਂ ਪੈਣ ਜਾ ਕੇ ਜਿਹੜੀਆਂ ਸਮਾਜ ਐਕਸੈਪਟ ਨਹੀਂ ਕਰਦਾ? ਇੱਕ ਤੇ ਇਹਦੇ ਨਾਲ ਮਾੜਾ ਅਸਰ ਪੈਂਦਾ ਔਰ ਇਹਦੇ ਵਿੱਚ ਜਿਹੜੇ ਅਨੇਕਾਂ ਟੂਰਿਸਟ ਆਉਂਦੇ ਸਾਡੇ ਇੱਥੇ ਤੇ ਉਹ ਕੀ ਕਹਿਣਗੇ ਵੀ ਸ਼ਹੀਦਾਂ ਦੀ ਧਰਤੀ ਤੇ ਕੀ ਹੋਣ ਡਿਆ, ਜਲੂਸ ਨਿਕਲ ਡਿਆ ਅੱਜ।
ਉੱਦਾਂ ਤਾਂ ਅਸੀਂ ਕਿ ਗੁਰੂ ਨਗਰੀ ਕਹਿੰਦੇ।
ਇਹ ਕਹਿੰਦੇ ਹੀ ਆ ਜੀ, ਆਹ ਜਿੰਨੇ ਲੋਕ ਅਖੌਤੀ ਸਮਾਜ ਸੇਵੀ ਜਿਹੜੇ ਕੋਈ ਪਾਣੀਆਂ ਦੇ ਰਾਖੇ ਤੇ ਕੋਈ ਕੁਛ, ਦੂਜੇ ਦਿਨ ਸੋਸ਼ਲ ਮੀਡੀਆ ਤੇ ਪੰਜਾਬ ਦੇ ਵਿੱਚ ਵਿਵਾਦ ਪਾ ਛੱਡਦੇ ਆ। ਮੈਂ ਉਹ ਕਿੰਨੇ ਦਿਨਾਂ ਦਾ ਹੋਕਾ ਲਾਉਣ ਡਿਆ ਵੀ ਆਓ ਏਕਾ ਵਿਖਾਓ, ਅੱਜ ਉਸ ਯੋਧੇ ਜਰਨੈਲ ਦਾ ਅਹਿਸਾਨ ਮੰਨੀਏ ਜਿਹਦੀ ਦੇਣ ਆ ਸਾਨੂੰ ਆ ਇੱਥੇ। ਤੇ ਮਤਲਬ ਮੈਨੂੰ ਇੰਨਾ ਮਤਲਬ ਦੁੱਖ ਲੱਗਾ ਵੇਖ ਕੇ ਵੀ ਜਗਦੀਆਂ ਜ਼ਮੀਰਾਂ ਵਾਲੇ ਜਿਹੜੇ ਆਰਮੀ ਦੇ ਸਾਬਕਾ ਅਧਿਕਾਰੀ ਉਹ ਤੇ ਉਹ ਲੋਕ ਪਹੁੰਚੇ ਆ ਜਿਹੜੇ ਸੋਸ਼ਲ ਮੀਡੀਆ ਤੇ ਨਹੀਂ ਐਕਟਿਵ। ਇਹ ਲੋਕ ਉਹ ਨੇ ਕਿ ਕੋਈ ਕਾਰਗਿਲ ਦੀ ਜੰਗ ਦੇ ਵਿੱਚ ਸ਼ਹੀਦ ਹੋਇਆ, ਕੋਈ 1965 ਦੀ ਜੰਗ 'ਚ ਸ਼ਹੀਦ ਹੋਇਆ, ਕਿਤੇ ਨਾ ਕਿਤੇ ਦੇਸ਼ ਦੇ ਵਿੱਚ ਆਪਣਾ ਅਹਿਮ ਯੋਗਦਾਨ ਇਹਨਾਂ ਪਾਇਆ ਲੋਕਾਂ ਨੇ।
ਤੁਹਾਡੇ ਮਨ 'ਚ ਕਿਵੇਂ ਫੁਰਨਾ ਆਇਆ ਕਿ ਇਸ ਦਿਨ ਦੇ ਬਰਾਬਰ ਮੈਂ ਇਸ ਦਿਨ ਨੂੰ ਖੜ੍ਹਾ ਕਰਾਂ ਜਿਹੜਾ ਕਿ ਕੌਮ ਦੇ ਨਾਮ ਹੋਵੇ, ਦੇਸ਼ ਦੇ ਨਾਮ ਹੋਵੇ ਔਰ ਖਾਸ ਕਰਕੇ ਦੇਸ਼ ਦੀ ਜਿਹੜੀ ਅਸਲ ਪ੍ਰਾਈਡ ਹੈ, ਕਿਉਂਕਿ ਉਹ ਪ੍ਰਾਈਡ ਕਹਿੰਦੇ ਨੇ, ਇੱਕ ਇਹ ਵੀ ਪ੍ਰਾਈਡ ਹੈ, ਔਰ ਤੁਸੀਂ ਇਸ ਨੂੰ ਕੀਤਾ, ਕਿਵੇਂ ਮਨ 'ਚ ਫੁਰਨਾ ਆਇਆ?
ਮੇਰੇ ਮਨ 'ਚ ਉਸੇ ਵੇਲੇ ਫੁਰਨਾ ਆ ਗਿਆ ਸੀ ਕਿ ਉਹ ਸ਼ਖਸੀਅਤ ਜਿਹਦਾ ਕਦੀ ਅਸੀਂ ਦੇਣ ਹੀ ਨਹੀਂ ਦੇ ਸਕਦੇ। ਜੇ 1965 ਦੀ ਜੰਗ ਦੇ ਵਿੱਚ ਜਨਰਲ ਹਰਬਖਸ਼ ਸਿੰਘ ਨਾ ਹੁੰਦੇ ਆ, ਜਿਹੜੇ ਚੌਂਕਾਂ 'ਚ ਖਲੋਤੇ ਟੈਂਕ ਵੇਂਹਦੇ, ਅਮਰੀਕਾ ਦੇ ਬੈਸਟ ਟੈਕਨੋਲੋਜੀ ਵਾਲੇ ਟੈਂਕ ਆ, ਇਹ ਸਾਰੇ ਟੈਂਕ ਸੁੱਟਤੇ ਸੀ। ਤੇ ਉਸ ਵੇਲੇ ਅਭਿਆਸ ਤੋਂ ਪਾਰ ਸਾਡੇ ਜਿਹੜੇ ਆ ਚੌਧਰੀ ਸਾਹਿਬ ਚੀਫ, ਉਹਨਾਂ ਕਿਹਾ ਸੀ ਵੀ ਛੱਡ ਦਿਓ, ਪਿੱਛੇ ਆ ਜਾਓ। ਜਦੋਂ ਨਹਿਰੂ ਜੀ ਦੀ ਮੌਤ ਹੋ ਗਈ, ਉਸ ਵੇਲੇ ਚਾਈਨਾ ਤੋਂ ਅਸੀਂ ਹਾਰ ਗਏ ਸੀਗੇ, ਸਾਰੀ ਆਰਮੀ ਉੱਥੇ ਸੀ। ਜਦੋਂ ਖੇਮਕਰਨ ਤੇ ਕਬਜ਼ਾ ਕਰ ਲਿਆ ਪਾਕਿਸਤਾਨ ਨੇ, ਹਮਲਾ ਕਰਤਾ ਅਚਾਨਕ, ਤੇ ਫਿਰ ਜਦੋਂ ਭਾਰਤੀ ਚੀਫ ਜਿਹੜੇ ਆ ਚੌਧਰੀ ਸਾਹਿਬ, ਉਹਨਾਂ ਨੇ ਕਿਹਾ ਵੀ ਪਾਕਿਸਤਾਨ ਨੇ ਜਿਸ ਹਿਸਾਬ ਨਾਲ ਅਟੈਕ ਕੀਤਾ, ਆਪਣੇ ਕੋਲ ਮੁਕਾਬਲਾ ਨਹੀਂ ਹੋਣਾ, ਦਿੱਲੀ ਬਚਾ ਲਓ, ਅੰਮ੍ਰਿਤਸਰ ਛੱਡ ਦਿਓ। ਫਿਰ ਇਸ ਯੋਧੇ ਨੇ ਇੱਕ ਪ੍ਰਣ ਕਰ ਲਿਆ, ਕਹਿੰਦਾ 17 ਸਾਲ ਪਹਿਲਾਂ ਨਨਕਾਣਾ ਸਾਹਿਬ ਚਲ ਗਿਆ, ਪੰਜਾ ਸਾਹਿਬ ਚਲ ਗਿਆ, ਕਰਤਾਰਪੁਰ ਚਲ ਗਿਆ, ਜੇ ਅੰਮ੍ਰਿਤਸਰ ਚਲ ਗਿਆ ਤੇ ਮੇਰੇ ਲਈ ਲੱਖ ਲਾਹਨਤ ਹੋਊਗੀ, ਮੈਂ ਅੰਮ੍ਰਿਤਸਰ ਨਹੀਂ ਛੱਡਣਾ। ਅੰਮ੍ਰਿਤਸਰ ਦੇ ਵਿੱਚ ਬਜ਼ੁਰਗ, ਬੱਚੇ, ਭੈਣਾਂ, ਸਾਡੀਆਂ ਧੀਆਂ ਨੂੰ ਮੈਂ ਕਿਹਦੇ ਆਸਰੇ ਛੱਡ ਕੇ ਜਾਊਂ? ਮੈਂ ਆਖਰੀ ਸਾਹ ਤੱਕ ਲੜੂੰ, ਮੈਂ ਨਹੀਂ ਪਿੱਛੇ ਹਟਣਾ। ਇਹਨਾਂ ਨੇ ਹੁਕਮ ਮੰਨਣ ਤੋਂ ਉਲੰਘਣਾ ਕਰਤੀ। ਫਿਰ ਉਸ ਵੇਲੇ ਦੇਸ਼ ਦੇ ਪ੍ਰਾਈਮ ਮਿਨਿਸਟਰ ਸੀ, ਬਹੁਤ ਇਮਾਨਦਾਰ ਸ਼ਖਸੀਅਤ ਸੀ, ਲਾਲ ਬਹਾਦਰ ਸ਼ਾਸਤਰੀ। ਉਹਨਾਂ ਨਾਲ ਜਦੋਂ ਗੱਲ ਹੋਈ ਤੇ ਜਦੋਂ ਫਿਰ ਜਨਰਲ ਸਾਹਿਬ ਨੇ ਹਮਲਾ ਕੀਤਾ ਪਾਕਿਸਤਾਨ ਤੇ, ਕਿੰਨੀ ਬਹਾਦਰੀ ਨਾਲ ਜਨਰਲ ਸਾਹਿਬ ਨੇ ਜਿੱਤਿਆ, ਇੰਨਾ ਵੱਡਾ ਮਾਣ ਮੱਤਾ ਇਤਿਹਾਸ। ਤੇ ਜਦੋਂ ਪ੍ਰੈਸ ਮਿਲਣੀ ਹੁੰਦੀ ਆ ਹਾਰ ਤੋਂ ਬਾਅਦ, ਤੇ ਪਾਕਿਸਤਾਨ ਕਹਿੰਦਾ ਅਸੀਂ ਤੇ ਜੰਮੇ ਇੰਡੀਆ ਤੋਂ ਹਾਰਨ ਦੇ ਲਈ ਆ। ਜੇ ਅੱਜ ਚਟਾਨ ਵਾਂਗੂ ਬਡਰੁੱਖਾਂ ਪਿੰਡ ਦਾ, ਜ਼ਿਲ੍ਹੇ ਸੰਗਰੂਰ ਦਾ ਜਨਰਲ ਹਰਬਖਸ਼ ਸਿੰਘ ਨਾ ਅਗਾੜੀ ਖੜਿਆ ਹੁੰਦਾ ਤੇ ਸ਼ਾਇਦ ਕਹਿੰਦੇ ਅੱਜ ਅਸੀਂ ਜਿੱਤ ਦੇ ਜਸ਼ਨ ਮਨਾਉਂਦੇ ਹੁੰਦੇ। ਐਸੇ ਜਰਨੈਲ ਦੀ ਯਾਦਗਾਰ ਵੀ ਬਣਨੀ ਚਾਹੀਦੀ, ਮਨਾਉਣੀ ਵੀ ਚਾਹੀਦੀ। ਔਰ ਮੇਰਾ ਤੇ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਵੱਡਾ ਅਸੂਲ ਬਣਾਇਆ ਮੈਂ ਕਿ ਜਿਹੜੇ ਸ਼ਖਸੀਅਤਾਂ ਨੇ ਤੁਹਾਡੇ ਲਈ ਕੁਝ ਕੀਤਾ ਭਰਾਓ, ਉਹਨਾਂ ਨੂੰ ਨਾ ਭੁੱਲੋ। ਜੇ ਤੁਸੀਂ ਉਹਨਾਂ ਨੂੰ ਭੁੱਲ ਗਏ ਤੇ ਸਾਡੇ ਦੇਸ਼ ਦਾ ਜਿਹੜਾ ਇਤਿਹਾਸ ਹੈ, ਅੱਗੇ ਪਹਿਲਾਂ ਤੇ ਛੱਡ ਛੱਡ ਨੌਜਵਾਨ ਬਾਹਰ ਜਾਈ ਜਾਂਦੇ, ਜਿਨ੍ਹਾਂ ਨੇ ਸਾਨੂੰ ਐਡੇ ਐਡੇ ਵੱਡੇ ਰਾਜ ਭਾਗ ਦਿੱਤੇ, ਅਸੀਂ ਸਾਂਭੇ ਨਹੀਂ, ਗਵਾ ਲਏ ਬੇਵਕੂਫੀਆਂ ਕਰਕੇ। ਹੁਣ ਸ਼ੇਰੇ ਪੰਜਾਬ ਦੀ ਗੱਲ ਕਰਦੇ ਆ, ਅਸੀਂ ਕਿੰਨੀ ਕੁ ਰਿਸਪੈਕਟ ਕਰਦੇ, ਕਿੰਨਾ ਕੁ ਯਾਦ ਕਰਦੇ ਆ ਹਰੀ ਸਿੰਘ ਨਲੂਏ ਨੂੰ, ਕਿੰਨਾ ਕੁ ਯਾਦ ਕਰਦੇ। ਵਰਲਡ ਦੀਆਂ ਜਦੋਂ ਬੁੱਕਾਂ ਛਪਦੀਆਂ, ਪਹਿਲੇ ਨੰਬਰ ਤੇ ਉਸ ਜਰਨੈਲ ਦਾ ਨਾਂ ਆਉਂਦਾ। ਜਦੋਂ ਲਾਸਟ ਲੜਾਈ ਲੜੀ ਸਿੱਖਾਂ ਦੀ, ਉਹ ਸ਼ਾਮ ਸਿੰਘ ਅਟਾਰੀ ਨੇ ਲੜੀ ਆ। ਅਕਾਲੀ ਫੂਲਾ ਸਿੰਘ ਦੀ ਗੱਲ ਗਾਣਿਆਂ 'ਚ ਹੁੰਦੀ ਆ, ਜੇ ਕਿਤੇ ਜਥੇਦਾਰ ਬੋਲਦਾ ਕੋਈ ਤੇ ਅੱਜ ਜਥੇਦਾਰ ਦੇ ਦੁਆਲੇ ਹੋ ਜਾਂਦੇ ਆ। ਕਿਤੇ ਨਾ ਕਿਤੇ ਅਕਾਲੀ ਫੂਲਾ ਸਿੰਘ ਦੇ ਮਗਰ 40-40 ਹਜ਼ਾਰ ਦੀ ਫੌਜ ਚੱਲਦੀ ਸੀ, ਸਰਕਾਰ ਦਾ ਸਿਰ ਝੁਕਦਾ ਸੀ। ਤੇ ਐਸੇ ਜਰਨੈਲਾਂ ਦੀ ਅਸੀਂ ਜਦੋਂ ਇੱਜ਼ਤ ਹੀ ਨਹੀਂ ਕੀਤੀ, ਇਹ ਜਿਹੜੀ ਮਾਝੇ ਦੀ ਧਰਤੀ ਆ ਬੇਮੁਖ ਹੋ ਗਈ ਸੀ। ਇਹ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਟੁੱਟੀ ਗੰਢੀ, ਜੇ ਭਾਈ ਮਹਾਂ ਸਿੰਘ ਨਾ ਹੁੰਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਵਿਦਾਵਾ ਨਾ ਪਾੜਦੇ, ਸਿੱਖੀ ਤੋਂ ਬੇਮੁਖ ਹੋ ਗਿਆ ਸੀ ਮਾਝਾ।
ਤਾਂ ਬਿਲਕੁਲ, ਅੱਜ ਜਿਹੜਾ ਉਪਰਾਲਾ ਕੀਤਾ, ਕਿਵੇਂ ਵੇਖਦੇ ਹੋ ਕਿ ਅੱਗੇ ਆਉਣਾ ਚਾਹੀਦਾ ਹੋਰ ਵੀ ਲੋਕਾਂ ਨੂੰ ਕਿ ਇੱਕ ਜਿਹੜੀ ਨੌਜਵਾਨ LGBTQ ਵੱਲ ਜਾ ਰਹੀ ਹੈ, ਦੂਜੇ ਬੰਨੇ ਇਸ ਤਰ੍ਹਾਂ ਦੇ ਸਮਾਗਮ ਕੀ ਸੁਨੇਹਾ ਕੀ ਦੇਣਗੇ, ਲੋਕਾਂ ਦੇ ਦਿਲਾਂ ਦੇ ਵਿੱਚ ਕੀ ਛਾਪ ਛੱਡਣਗੇ?
ਬਿਲਕੁਲ ਜੀ, ਇਹ ਬਹੁਤ ਵੱਡੀ ਛਾਪ ਛੱਡਣਗੇ। ਅੱਜ ਮੇਲੇ ਹੁੰਦੇ ਕਬੱਡੀ ਦੇ, ਮੇਲੇ ਹੁੰਦੇ ਸ਼ਹੀਦਾਂ ਦੇ, ਮੇਲੇ ਹੁੰਦੇ ਸੂਰਬੀਰ ਯੋਧਿਆਂ ਦੇ। ਪੰਜਾਬ ਦੀ ਧਰਤੀ ਤੇ ਮੇਲੇ ਉਹਨਾਂ ਦੇ ਲੱਗਦੇ ਆ, ਉਹਨਾਂ ਦੇ ਨਾਂ ਦੇ ਗੇਟ ਬਣਦੇ ਜਿਨ੍ਹਾਂ ਕੋਈ ਦੇਸ਼ ਲਈ ਕੀਤਾ। ਤੇ ਜਿੰਨੇ ਕੁਝ ਦੇਸ਼ ਲਈ ਕੀਤਾ ਨਹੀਂ, ਜਿਨ੍ਹਾਂ ਨੇ ਗਾਂਧੀ ਪੁਰਸ਼ ਨਾਲ, ਜਿਨ੍ਹਾਂ ਨੂੰ ਅਮਰੀਕਾ ਵਰਗੇ ਦੇਸ਼ ਨੇ ਐਕਸੈਪਟ ਨਹੀਂ ਕੀਤਾ, ਤੇ ਉਹਨਾਂ ਨੂੰ ਫਿਰ ਅਸੀਂ ਕਿੱਦਾਂ ਐਕਸੈਪਟ ਕਰਾਂਗੇ? ਸੋ ਕਿਤੇ ਨਾ ਕਿਤੇ ਭਰਾਓ ਜਾਗੋ, ਆਪਣੇ ਪੰਜਾਬ ਨੂੰ ਪੰਜਾਬ ਰਹਿਣ ਦਿਓ। ਤੁਹਾਡਾ ਤੇ ਰੂਪ ਤੱਕ ਬਣਾ ਕੇ ਆ ਗਏ। ਸੋ ਕਿਤੇ ਨਾ ਕਿਤੇ ਸ਼ਰਮ ਨੂੰ ਹੱਥ ਮਾਰੋ, ਉੱਠੋ ਔਰ ਆਪਣੇ ਲੋਕਾਂ ਨਾਲ ਖਲੋ। ਰਾਜਨੀਤੀ ਤੋਂ ਉੱਠ ਕੇ ਜਿਹੜਾ ਵਾ ਆਪਣੇ ਲੋਕਾਂ ਨਾਲ ਖਲੋਣਾ ਚਾਹੀਦਾ।
ਇਦਾਂ ਦੇ ਮੇਲੇ ਕਰਾਓਗੇ ਥੱਲੇ?
ਬਿਲਕੁਲ ਹੋਣਗੇ ਜੀ, ਮੇਲੇ ਵੀ ਹੋਣਗੇ, ਯਾਦਗਾਰਾਂ ਵੀ ਬਣ ਗਈਆਂ। ਔਰ ਇਹ ਕੰਮ ਜਿਹੜਾ ਵਾ ਪਹਿਲਾਂ ਤੋਂ ਹੀ ਆਰੰਭ ਕੀਤਾ, ਹੁਣ ਅੱਗੇ ਵੀ ਜਿਹੜਾ ਆਰੰਭ ਕਰਾਂਗੇ। ਅੱਜ ਤੇ ਸੰਗਰੂਰ ਵਾਲੇ ਸਾਡੇ ਨਾਲ ਰਲ ਗਏ ਆਣ ਕੇ, ਬਡਰੁੱਖਾਂ ਪਿੰਡ ਦੇ ਸਾਰੇ ਸਰਪੰਚ ਸਾਹਿਬ ਨੇ ਵੀ ਕਹਿਤਾ ਵੀ ਮੈਂ ਜਿਹੜਾ ਉੱਥੇ ਜਾਂਦੇ ਜੀ ਪਾਰਕ ਦਾ ਨਾਂ ਤੱਕ ਰੱਖ ਦੂੰਗਾ। ਹੋਰ ਵੀ ਅਸੀਂ ਕਹਿੰਦਾ ਵੱਡੇ ਲੈਵਲ ਤੇ ਸਰਕਾਰ ਦੇ ਕੋਲੋਂ ਕਹਿੰਦਾ ਨਾਲ ਅਸੀਂ ਕਰਾਵਾਂਗੇ ਪ੍ਰੋਗਰਾਮ ਜਿਹੜਾ ਜੀ।
ਜੀ ਬਿਲਕੁਲ, ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਹੈ। ਤਾਂ ਜਿਸ ਜਗ੍ਹਾ ਤੇ LGBTQ parade ਹੋਣੀ ਸੀ, ਉਸ ਜਗ੍ਹਾ ਤੇ ਅੱਜ ਜਨਰਲ Harbaksh Singh ਦੀ ਯਾਦ ਦੇ ਵਿੱਚ ਇੱਕ ਸਮਾਗਮ ਕਰਾਇਆ ਜਾ ਰਿਹਾ ਤੇ ਉਹਨਾਂ ਨੂੰ ਸੁਨੇਹਾ ਦੇਣਾ ਹੈ, ਜਿਹੜੇ ਲੋਕ ਕਹਿੰਦੇ ਸੀ ਕਿ ਅਸੀਂ ਇੱਥੇ LGBTQ parade ਕਰਾਂਗੇ, ਉੱਥੇ ਯੋਧੇ ਦਾ ਦਿਨ ਮਨਾ ਕੇ ਅੱਜ ਜਿਹੜਾ ਹੈ ਪੰਜਾਬੀਅਤ ਦੀ ਇੱਕ ਚੰਗੀ ਸਾਖ ਦਿੱਤੀ ਹੈ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, Amritsar.